ਸਾਰੇ ਪੰਜਾਬ ਦੇ ਵਿੱਚ ਹੀ ਪਿਛਲੇ 70 ਸਾਲਾਂ ਦੇ ਵਿੱਚ ਜਿਹੋ ਜਿਹਾ ਸਿਸਟਮ ਰਿਹਾ, ਟੀਚਰਾਂ ਦੀ ਵੀ, ਡਾਕਟਰਾਂ ਦੀ ਵੀ, ਪੈਰਾਮੈਡੀਕਲ ਸਟਾਫ ਦੀ ਵੀ, ਸਾਰਿਆਂ ਦੀ ਘਾਟ ਹੈ ਜਿਹੜੀ ਉਹ ਬੜੀ ਰਹੀ। ਹੁਣ ਇਸ ਘਾਟ ਨੂੰ ਹੌਲੀ ਹੌਲੀ ਪੂਰਾ ਕਰਨ ਲੱਗੇ ਹੋਏ ਆ। ਇਹ ਆਲਰੇਡੀ ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਕਿਹਾ ਹੈ, ਬੜੀ ਜਲਦੀ ਹੀ ਇਹ ਡਾਕਟਰ ਦੀ ਘਾਟ ਹੈ ਜਿਹੜੀ ਇਹ ਵੀ ਪੂਰੀ ਹੋ ਜਾਏਗੀ।
ਤੇ ਜਿਹੜਾ ਜੀ ਸੰਗਰੂਰ ਸੁਨਾਮ ਦਾ ਓਵਰ ਪੁਲ ਬਣਨਾ ਸੀ ਜੀ, ਉਹਦਾ ਇਹ ਕਿੱਥੇ ਤੱਕ ਕੰਮ?
ਉਹਦਾ ਟੈਂਡਰ ਹੈ ਜਿਹੜਾ ਉਹ ਹੋਇਆ ਹੈ ਜੀ, ਟੈਂਡਰ ਅਲਾਟ ਹੋਇਆ, ਉਹਦੇ ਬਾਰੇ ਵੀ ਕੰਮ ਹੈ ਜਿਹੜਾ ਜਲਦੀ ਸ਼ੁਰੂ ਹੋ ਜਾਊਗਾ ਜੀ।
ਤੇ ਸਰ, ਇੱਕ ਜਿਹੜੀਆਂ ਟ੍ਰੈਫਿਕ ਲਾਈਟਾਂ ਦਾ ਹੋ ਗਿਆ ਸੀ ਪਾਸ, ਸਾਰਾ ਫੰਡ ਵੀ ਆ ਗਏ ਸੀ ਜੀ ITI ਦੇ ਵਿੱਚ ਤੇ ਸੰਗਰੂਰ।
ਹੋ ਰਿਹਾ ਜੀ, ਉਹ ਵੀ ਹੋ ਰਿਹਾ, ਉਹ ਵੀ ਹੋ ਰਿਹਾ ਜੀ। ਕਈ ਕਈ ਚੀਜ਼ਾਂ ਤੇ ਐਡਮਿਨਿਸਟ੍ਰੇਟਿਵਲੀ ਥੋੜਾ ਸਮਾਂ ਜ਼ਰੂਰ ਲੱਗਦਾ, ਪਰ ਉਹ ਡੈਫੀਨੇਟਲੀ ਉਹ ਵੀ ਹੋ ਜਾਊਗਾ, ਧਿਆਨ ਚ।
ਚਲੋ ਬਸ ਜੀ,
ਅਮਨ ਜੀ, ਇੰਦਰਾ ਬਸਤੀ ਵਾਲੀ ਕੰਧ ਦਾ ਕਦ ਤੱਕ ਕੰਮ ਸ਼ੁਰੂ ਹੋ ਜਾਊਗਾ ਜੀ?
ਉਹ ਵਿਦਇਨ ਅ ਵੀਕ ਸ਼ੁਰੂ ਕਰ ਦਾਂਗੇ ਜੀ, ਉਹ ਵਿਦਇਨ ਅ ਵੀਕ ਸ਼ੁਰੂ, ਕਿਉਂਕਿ ਉਹ ਮਲਟੀ ਡਿਪਾਰਟਮੈਂਟਸ ਉਹਦੇ ਵਿੱਚ ਇਨਵੋਲਵਡ ਸੀਗੇ।
ਤੇ ਸਰ
ਉਹ 'ਚ ਰੇਲਵੇ ਵੀ ਇਨਵੋਲਵਡ ਹੈ, ਮਿਊਨਿਸਪਲ ਕਮੇਟੀ ਵੀ ਇਨਵੋਲਵਡ ਹੈ, ਉਹਦੇ ਵਿੱਚ ਆਪਣਾ ਜਿਹੜੀ ਤੁਹਾਡੀ ਬਿਜਲੀ ਬੋਰਡ ਵੀ ਇਨਵੋਲਵਡ ਹੈ। ਸੋ ਮਲਟੀ ਡਿਪਾਰਟਮੈਂਟਸ, ਪਹਿਲਾਂ ਉਰਲਾ ਪਾਸਾ ਜਿਹੜਾ ਉਹ ਦੀਵਾਰ ਕੰਪਲੀਟ ਹੋਈ ਹੈ, ਕਿਉਂਕਿ ਇੱਕੋ ਹੀ ਠੇਕੇਦਾਰ ਕੋਲ ਕੰਮ ਹੈ।
ਬੋਲ ਮੈਨੂੰ ਦੱਸ।
ਅਸੀਂ ਇਹ ਨਹੀਂ ਚਾਹੁੰਦੇ ਸੀਗੇ ਵੀ ਅੱਧ ਵਿਚਾਲਾ ਜਾਂ ਦੋਵੇਂ ਪਾਸੇ ਹੋ ਜੇ। ਹੁਣ ਉਰਲੇ ਪਾਸੇ ਦੀ ਦੀਵਾਰ ਹੈ ਜਿਹੜੀ ਉਹ ਪੂਰੀ ਹੋ ਗਈ, ਵਿਦਇਨ ਅ ਵੀਕ ਪਰਲੇ ਪਾਸੇ ਦੀ ਦੀਵਾਰ ਹੈ ਜਿਹੜੀ ਉਹ ਵੀ ਸ਼ੁਰੂ ਕਰ ਦਾਂਗੇ ਜੀ।
ਸਿਵਲ ਹਸਪਤਾਲ ਦੇ ਸਾਹਮਣੇ ਵੀ ਓਵਰਬ੍ਰਿਜ ਦੇ ਥੱਲੇ ਕੋਈ ਚੌਂਕ ਵਗੈਰਾ ਜਾਂ ਡਿਵਾਈਡਰ ਬਣਨੇ ਦੀ ਸਕੀਮ ਸੀ ਜੀ, ਦੌਰਾ ਵੀ ਤੁਸੀਂ ਕੀਤਾ ਦੋ ਤਿੰਨ ਵਾਰ।
ਦੇਖੋ ਗਾਗੀ ਜੀ, ਤੁਸੀਂ ਨਾ ਪੁਆਇੰਟ ਨੂੰ ਸਮਝੋ, ਕੱਲੇ ਚਾਹਣ ਨਾਲ ਜਾਂ ਸਵਾਲ ਕਰਨ ਨਾਲ ਕੁਝ ਨਹੀਂ ਹੁੰਦਾ ਹੈਗਾ। ਮੈਂ ਹਰੇਕ ਕੰਮ ਨੂੰ ਟੈਕਨੀਕਲੀ ਐਗਜ਼ਾਮਿਨ ਕਰਦਾ। ਇਹ ਅੱਜ ਤੋਂ ਤੁਹਾਡੇ ਧਿਆਨ ਵਿੱਚ ਸ਼ਾਇਦ ਕੁਝ ਮੀਡੀਆ ਵਾਲੇ ਸਾਥੀਆਂ ਨੇ ਵੀ ਕਵਰ ਕੀਤਾ ਸੀਗਾ, ਸਾਲ ਸਵਾ ਸਾਲ ਪਹਿਲਾਂ ਮੈਂ ਜਿਹੜੇ ਨੈਸ਼ਨਲ ਹਾਈਵੇ ਵਾਲੇ ਜਿਹੜੇ ਆਫੀਸਰਸ ਨੇ ਉਹਨਾਂ ਨੂੰ ਬੁਲਾ ਕੇ ਦਿਖਾਇਆ ਸੀਗਾ। ਇਹ ਜਿਹੜਾ ਇੱਥੇ ਡੈਫੀਨੇਟਲੀ ਲੋੜ ਹੈ, ਜਿੱਥੋਂ ਪੁਲ ਤੋਂ ਉਤਰਦੇ ਆ ਤੇ ਸਿਵਲ ਹਸਪੀਟਲ ਦੇ ਸਾਹਮਣੇ, ਉੱਥੇ ਡੈਫੀਨੇਟਲੀ ਇਹੋ ਜਿਹੀ ਕੋਈ ਚੀਜ਼, ਚੌਂਕ ਜਾਂ ਡਿਵਾਈਡਰ ਬਣਾਉਣ ਦੀ ਲੋੜ ਹੈ ਜਿਹਦੇ ਨਾਲ ਥੋੜੀ ਜਿਹੀ ਸਪੀਡ ਕੰਟਰੋਲ ਹੋ ਜੇ। ਪਰ ਇਸ ਪੁਆਇੰਟ ਦੀ ਪ੍ਰੋਬਲਮ ਕੀ ਹੈ? ਪ੍ਰੋਬਲਮ ਇਹ ਹੈ ਵੀ ਜਦੋਂ ਉਹ ਤੋਂ ਉਤਰਦੇ ਹੋ ਤੁਸੀਂ, ਪੁਲ ਤੋਂ ਉਤਰਦੇ ਹੋ ਤੇ ਦੂਜੇ ਪਾਸੇ ਉਧਰਲੇ ਪੁਲ ਤੋਂ ਉੱਤਰ ਆਉਂਦੇ ਹੋ, ਜਿਹੜੀਆਂ ਗੱਡੀਆਂ ਪਿੱਛੋਂ ਆਉਂਦੀਆਂ ਨੇ ਬਠਿੰਡਾ ਵਾਲੇ ਪਾਸਿਓਂ, ਉਹਨਾਂ ਨੂੰ ਇਹ ਪੁਲ, ਜਿਹਨੂੰ ਆਪਾਂ ਪੁਰਾਣਾ 12 ਪੁਲ ਕਹਿ ਦਿੰਦੇ ਆ, ਇਹ ਪੁਲ ਦੀ ਉਚਾਈ ਹੋਣ ਕਰਕੇ ਇਹ ਬਲਾਈਂਡ ਸਪੌਟ ਬਣ ਜਾਂਦਾ ਹੈ। ਵਿਚਾਲੜਾ ਜਿਹੜਾ ਪੋਰਸ਼ਨ ਹੈ ਹਸਪੀਟਲ ਦੇ ਸਾਹਮਣੇ ਉਹ ਨੀਵਾਂ ਹੈ। ਜਿੱਥੇ ਬਲਾਈਂਡ ਸਪੌਟ ਹੋਊਗਾ ਉੱਥੇ ਗੱਡੀਆਂ ਤੇਜ਼ੀ ਦੇ ਨਾਲ ਆਉਂਦੀਆਂ ਨੇ, ਤੇ ਜਦੋਂ ਗੱਡੀਆਂ ਤੇਜ਼ੀ ਦੇ ਨਾਲ ਆਉਣਗੀਆਂ ਤੇ ਨੈਸ਼ਨਲ ਹਾਈਵੇ ਵਾਲਿਆਂ ਦਾ ਜਿਹੜਾ ਸਿਕਿਉਰਿਟੀ ਵਿੰਗ ਹੈ, ਟੈਕਨੀਕਲ ਵਿੰਗ ਹੈ, ਉਹਨਾਂ ਦਾ ਕਹਿਣਾ ਇਹ ਹੁੰਦਾ ਕਿ ਜੀ ਇਹੋ ਜਿਹੇ ਜਿਹੜੇ ਜ਼ੀਰੋ ਪੁਆਇੰਟਸ ਨੇ, ਬਲਾਈਂਡ ਜ਼ੋਨਸ ਨੇ, ਉਹਨਾਂ ਦੇ ਵਿੱਚ ਗੱਡੀ ਸਪੀਡ ਨਾਲ ਆਊਗੀ, ਜੇ ਤਾਂ ਇਹ ਉੱਚਾ ਹੁੰਦਾ, ਉਸ ਲੈਵਲ ਤੇ ਹੁੰਦਾ ਤੇ ਦੂਰੋਂ ਦਿਖਦਾ ਕਿ ਅੱਗੇ ਚੌਂਕ ਹੈ। ਜੇ ਚੌਂਕ ਨਹੀਂ ਹੈਗਾ, ਗੱਡੀ ਸਪੀਡ ਨਾਲ ਆਊਗੀ ਤੇ ਚਾਂਸਸ ਨੇ ਕਿ ਚੌਂਕ ਦੇ ਵਿੱਚ ਐਕਸੀਡੈਂਟ ਹੋ ਜੇ। ਸੋ ਇਹ ਕਈ ਚੀਜ਼ਾਂ ਨੇ ਜੀ ਜਿਨ੍ਹਾਂ ਨੂੰ ਟੈਕਨੀਕਲੀ ਐਗਜ਼ਾਮਿਨ ਕਰਨਾ ਪੈਂਦਾ ਹੁੰਦਾ। ਸੋ ਇਸ ਕਰਕੇ ਇਹਦੇ ਬਾਰੇ ਹਜੇ ਕੋਈ ਕੰਕਰੀਟ ਸੋਲਿਊਸ਼ਨ ਹੈ ਜਿਹੜਾ ਉਹ ਨਾ ਮੇਰੇ ਨਾ ਜਿਹੜੇ ਟੈਕਨੀਕਲ ਅਧਿਕਾਰੀ ਨੇ NHAI ਦੇ, ਨਾ ਉਹਨੇ ਧਿਆਨ ਚ ਆਇਆ ਨਹੀਂ ਹੈਗਾ। ਪਰ ਡੈਫੀਨੇਟਲੀ ਕੁਛ ਨਾ ਕੁਛ ਇਹੋ ਜਿਹਾ ਫਿਰ ਇੱਕ ਪਲਾਨ ਕੀਤਾ ਸੀਗਾ ਅਸੀਂ ਕਿ ਉਹਨੂੰ ਅਸੀਂ ਡਿਵਾਈਡਰ ਨੂੰ ਲੰਬਾ ਲੈ ਜਾਈਏ। ਪਰਪਸ ਕੀ ਹੈ?
ਵੀ ਰੋਡ ਐਕਸੀਡੈਂਟ ਨਾ ਹੋਵੇ। ਸਭ ਤੋਂ ਪਹਿਲਾਂ ਤਾਂ ਇਨਸਾਨ ਦੀ ਜਾਨ ਬਚਾਉਣਾ ਹੈ ਨਾ ਜੀ। ਜੇ ਉਹਨੂੰ ਡਿਵਾਈਡਰ ਨੂੰ ਲੰਬਾ ਲੈ ਕੇ ਜਾਂਦੇ ਆ ਤੇ ਫਿਰ ਉਹ 12 ਪੁਲਾਂ ਦੇ ਅਗਲੇ ਪਾਸੇ ਜਾ ਕੇ ਉੱਥੋਂ ਮੁੜ ਕੇ ਆਉਣਾ ਸ਼ੁਰੂ ਹੋਊਗਾ, ਫਿਰ ਲੋਕ ਇੱਥੋਂ ਹੀ ਗੱਡੀ ਚਾੜ੍ਹਨੀ ਸ਼ੁਰੂ ਕਰ ਦੇਣਗੇ। ਸੋ ਕਈ ਮਸਲੇ ਨੇ ਜਿਹੜੀ ਚੀਜ਼ਾਂ ਨੂੰ ਹੈਂਡਲ ਕਰਨਾ।